D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਸ਼੍ਰੀ Akal Takht ਸਾਹਿਬ ਦੇ ਜਥੇਦਾਰ ਗਿਆਨੀ Raghbir Singh ਵੱਲੋਂ ਇੱਕ ਇਕੱਤਰਤਾ ਸੱਦੀ ਗਈ ਹੈ 2 ਦਸੰਬਰ ਵਾਲੇ ਦਿਨ। ਉਸ ਇਕੱਤਰਤਾ ਦੇ ਵਿੱਚ ਸਰਦਾਰ Sukhbir Singh Badal ਨੂੰ ਲੈ ਕੇ ਫੈਸਲਾ ਸੁਣਾਇਆ ਜਾਵੇਗਾ। ਤੁਹਾਨੂੰ ਦੱਸ ਦੇ ਕਿ ਸਰਦਾਰ Sukhbir Singh Badal ਤਨਖਾਹੀਆ ਕਰਾਰ ਦਿੱਤੇ ਹੋਏ ਨੇ ਤੇ ਦੂਜੇ ਪਾਸੇ ਮੇਰੇ ਸਹਿਯੋਗੀ ਸਿਮਰਨਜੀਤ ਕੌਰ ਗਿੱਲ ਵੱਲੋਂ ਵੱਖ-ਵੱਖ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ। ਸਭ ਤੋਂ ਪਹਿਲੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਸਮੇਂ ਜੋ ਕੈਬਨਿਟ ਮੰਤਰੀ ਰਹੇ ਨੇ ਸੁਰਜੀਤ ਸਿੰਘ ਰੱਖੜਾ, ਉਹਨਾਂ ਨਾਲ।
ਰਖੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ।
ਬਹੁਤ ਧੰਨਵਾਦ ਬੇਟੇ, ਧੰਨਵਾਦ, thank you.
ਜੀ Sir, ਅੱਜ ਸ੍ਰੀ Akal Takht ਸਾਹਿਬ ਦੇ ਵੱਲੋਂ ਇੱਕ ਹੁਕਮ ਲਗਾਇਆ ਗਿਆ ਹੈ ਕਿ ਜੋ 2007 ਤੇ 2017 ਤੱਕ ਦੀ ਤਤਕਾਲੀ ਕੈਬਨਿਟ ਸੀ ਉਹਨੂੰ ਤੇ 2015 ਦੇ ਵਿੱਚ ਐਸਜੀਪੀਸੀ ਦੀ ਅੰਤਰਿਮ ਕਮੇਟੀ ਤੇ ਕੋਰ ਕਮੇਟੀ ਦੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਤਲਬ ਕੀਤਾ ਗਿਆ। ਸੋ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਸੀ ਉਹ ਵੀ ਕਹਿ ਰਹੇ ਸੀ ਕਿ ਕੁਝ ਸੁਧਾਰ ਲਹਿਰ 'ਚ ਵੀ ਸਾਡੇ ਅਜਿਹੇ ਭਰਾ ਗਏ ਹੋਏ ਨੇ ਜੋ ਇਹਨਾਂ ਸ਼ਿਕਾਇਤਾਂ ਨੂੰ ਦੇਣ ਵਾਸਤੇ ਜਾਂ ਫਿਰ ਇਹਨਾਂ ਗੁਨਾਹਾਂ ਦੇ ਵਿੱਚ ਬਰਾਬਰ ਦੇ ਜ਼ਿੰਮੇਵਾਰ ਨੇ। ਸੋ ਹੁਣ ਫੈਸਲਾ ਸਾਰਿਆਂ ਨੂੰ ਲੈ ਕੇ ਸੁਣਾਇਆ ਜਾ ਰਿਹਾ ਹੈ, ਅਜਿਹੇ ਅਸ਼ੰਕੇ ਨੇ। ਸੋ ਇਸ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ?
ਦੇਖੋ ਬੇਟੇ, ਗੱਲ ਇਸ ਤਰ੍ਹਾਂ ਹੈ ਵੀ ਨਾ ਕੋਈ ਸ਼ਿਕਾਇਤ ਹੈ ਨਾ ਕੁਛ ਹੋਰ ਹੈ। ਅਸੀਂ ਜੋ ਗੱਲ ਸਾਨੂੰ ਸਾਡੇ ਦਿਮਾਗ ਦੇ ਵਿੱਚ ਜੋ ਆਈ, ਜੋ ਸਹੀ ਗੱਲ ਸੀ, ਅਸੀਂ ਉਹ ਜਾ ਕੇ ਸ਼੍ਰੀ Akal Takht ਦੇ ਸਾਹਿਬ ਨੂੰ ਦੱਸਿਆ ਕਿ ਸਾਡੀ ਸਰਕਾਰ ਦੇ ਵਿੱਚ ਆਹ ਆਹ ਗੱਲਾਂ ਹੋਈਆਂ ਨੇ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਜੋ ਸਜ਼ਾ ਲਾਉਣੀ ਹੈ, ਜੋ ਕਹਿਣਾ ਹੈ, ਉਹਨਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਉਹਨਾਂ ਦਾ ਤਾਂ ਹੁਕਮ ਹੈ, ਜੋ ਹੁਕਮਨਾਮਾ ਸਾਨੂੰ ਜਾਰੀ ਕਰ ਦੇਣਗੇ, ਅਸੀਂ ਇਨ ਬਿਨ ਲਾਗੂ ਹੋਊਗਾ, ਉਹ ਇਨ ਬਿਨ ਲਾਗੂ ਕਰਾਂਗੇ।
ਜੀ।
ਤੇ ਸਾਡਾ ਤਾਂ ਕੋਈ ਹੈ ਹੀ ਨਹੀਂ, ਹਿੰਮਤ ਹੀ ਨਹੀਂ ਹੈ। ਆਪਾਂ ਤਾਂ ਆਮ ਕੋਰਟ ਜਾ ਕੇ ਨਹੀਂ ਬੋਲ ਸਕਦੇ, ਪਰ ਜਿੱਥੇ ਪਰਮਾਤਮਾ ਦੀ ਕੋਰਟ ਹੈ, ਜਿੱਥੇ ਅਸੀਂ ਸਾਰਾ ਕੁਝ ਮੰਨਦੇ ਹਾਂ, ਤੇ ਉੱਥੇ ਕਿੰਤੂ ਪਰੰਤੂ ਦਾ ਕੋਈ ਮਤਲਬ ਹੀ ਨਹੀਂ ਹੈ।
ਜੀ। ਜੀ।
ਜੋ ਉਹ ਸਾਨੂੰ ਹੁਕਮਨਾਮਾ ਜਾਰੀ ਕਰ ਦੇਣਗੇ, ਅਸੀਂ ਇਨ ਬਿਨ ਮੰਨਾਂਗੇ। ਜਿੰਨਾ ਸਾਡਾ ਕਸੂਰ ਹੋਊਗਾ, ਉਹ ਵੱਧ ਕਹਿਣ, ਉਹ ਘੱਟ ਕਹਿਣ, ਜੋ ਵੀ ਕਹਿਣਗੇ ਉਹ ਇਨ ਬਿਨ ਲਾਗੂ ਹੋਊਗਾ ਜੀ।
ਜੀ। ਇੱਕ ਸਰ, ਤਤਕਾਲੀ ਜਿਹੜੇ ਜਥੇਦਾਰ ਸਾਹਿਬਾਨ ਸੀ, ਭਾਵੇਂ ਸ੍ਰੀ Akal Takht ਸਾਹਿਬ ਦੇ ਜਥੇਦਾਰ ਹੋਣ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਾਂ ਤਖਤ ਸ੍ਰੀ ਪਟਨਾ ਸਾਹਿਬ ਦੇ, ਉਹਨਾਂ ਨੂੰ ਵੀ ਆਖਿਆ ਗਿਆ ਸਪਸ਼ਟੀਕਰਨ ਦੇਣ ਵਾਸਤੇ ਔਰ 2015 ਦੇ ਵਿੱਚ ਰਾਮ ਰਹੀਮ ਦੀ ਮਾਫੀਨਾਮੇ ਦਾ ਮਾਮਲਾ ਇਹ। ਸੋ ਹੁਣ ਜਥੇਦਾਰ ਸਾਹਿਬਾਨ ਤੋਂ ਜਿਹੜਾ ਸਪਸ਼ਟੀਕਰਨ ਮੰਗਿਆ ਗਿਆ ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਪੁੱਤਰ, ਮੈਂ ਤਾਂ ਉਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਜੋ ਉਹ ਕਰ ਰਹੇ ਨੇ ਠੀਕ ਕਰ ਰਹੇ ਨੇ।
ਜੀ।
ਹੁਣ ਜਿੱਥੇ ਕੋਈ ਆਰਗੂ ਹੀ ਨਾ ਹੋਵੇ, ਉੱਥੇ ਫਿਰ ਤੁਸੀਂ ਕੋਈ ਕਹੋ ਵੀ ਠੀਕ ਜਾਂ ਗਲਤ, ਜੋ ਕਰ ਰਹੇ ਨੇ ਬਿਲਕੁਲ ਠੀਕ, 100% ਠੀਕ ਕਰ ਰਹੇ ਨੇ, ਤੇ ਸਾਡੇ ਲਈ ਤਾਂ ਹੁਕਮ ਹੈ ਹੁਣ ਬਿਲਕੁਲ।
ਜੀ। ਜੀ। ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
Thank you ਬੇਟੇ, Thank you ਬੇਟੇ।
ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ। ਅੱਜ ਜੋ ਸ੍ਰੀ Akal Takht ਸਾਹਿਬ ਦੇ ਵੱਲੋਂ ਇੱਕ ਹੁਕਮ ਲਗਾਇਆ ਗਿਆ ਹੈ ਔਰ ਤਲਬ ਕੀਤਾ ਗਿਆ ਹੈ 2007 ਤੋਂ ਲੈ ਕੇ 17 ਤੱਕ ਦੇ ਸਾਰੇ ਕੈਬਨਿਟ ਮੰਤਰੀਆਂ ਨੂੰ ਔਰ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੂੰ 2015 ਦੀ ਹੈ ਜਿਹੜੀ, ਔਰ ਕੋਰ ਕਮੇਟੀ ਦੇ ਮੈਂਬਰ ਜਿਹੜੇ ਨੇ 2015 ਦੇ। ਸੋ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਮੈਂ ਇਸ ਫੈਸਲੇ ਦਾ ਸਵਾਗਤ ਕਰਦਾ। ਸ਼੍ਰੋਮਣੀ ਅਕਾਲੀ ਦਲ ਨੇ ਸ੍ਰੀ Akal Takht ਸਾਹਿਬ ਦੇ ਜਥੇਦਾਰ ਸਾਹਿਬ ਨੂੰ ਡੈਲੀਗੇਸ਼ਨ ਲੈ ਕੇ ਜਾ ਕੇ ਵੀ ਬੇਨਤੀ ਕੀਤੀ ਸੀ ਔਰ ਸਰਦਾਰ Sukhbir Singh Badal ਸਾਹਿਬ ਨੇ ਪਹਿਲਾਂ ਜਦੋਂ 30 ਤਰੀਕ ਨੂੰ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਤਾਂ ਉਹ ਅਗਲੇ ਦਿਨ ਹੀ 31 ਅਗਸਤ ਨੂੰ ਸਰਦਾਰ Sukhbir Singh Badal ਸਾਹਿਬ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਬੇਨਤੀ ਜੋਦੜੀ ਕੀਤੀ ਸੀ। ਉਸ ਤੋਂ ਬਾਅਦ ਲਗਾਤਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਈ ਇਲੈਕਸ਼ਨਾਂ ਆਈਆਂ, ਅਸੀਂ ਉਦੋਂ ਵੀ ਤਖਤ ਤੇ ਜਾ ਕੇ ਜੋਦੜੀ ਕੀਤੀ, ਬੇਨਤੀ ਕੀਤੀ ਕਿ ਜੋ ਵੀ ਧਾਰਮਿਕ ਸਜ਼ਾ ਹੈ ਉਹ ਸੁਣਾਈ ਜਾਵੇ। ਤੇ ਸਰਦਾਰ Sukhbir Singh Badal ਨੇ ਹੁਣੀ ਪਿਛਲੇ ਦਿਨੀ ਪੱਤਰ ਲਿਖ ਕੇ ਪਹਿਲਾਂ ਨਿੱਜੀ ਜਾ ਕੇ ਉੱਥੇ ਬੇਨਤੀ ਜੋਦੜੀ ਕੀਤੀ, ਫਿਰ ਪੱਤਰ ਲਿਖ ਕੇ ਦੁਬਾਰਾ ਜੋਦੜੀ ਕੀਤੀ ਕਿ ਮੈਂ ਨਿਮਾਣੇ ਸਿੱਖ ਵਾਂਗੂ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੁੰਦਾ, ਕਿਉਂਕਿ ਤਨਖਾਹੀਆ ਕਰਾਰ ਹੋਣ ਦਾ ਮੇਰੇ ਦਿਲ ਦੇ ਉੱਤੇ ਬਹੁਤ ਵੱਡਾ ਬੋਝ ਹੈ। ਸੋ ਅੱਜ ਜੋ Akal Takht ਸਾਹਿਬ ਦਾ ਆਦੇਸ਼ ਆਇਆ, 2 ਤਰੀਕ ਨੂੰ ਉਹਨਾਂ ਨੇ ਇਕੱਤਰਤਾ ਸੱਦੀ ਹੈ। ਸ਼੍ਰੋਮਣੀ ਅਕਾਲੀ ਦਲ ਤਖਤ ਨੂੰ ਸਮਰਪਿਤ ਹੈ ਤੇ ਉਹਨਾਂ ਦੇ ਆਦੇਸ਼ ਦੇ ਇੱਕ ਇੱਕ ਸ਼ਬਦ ਦੀ ਪਾਲਣਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕੀਤੀ ਜਾਏਗੀ। ਜੋ ਵੀ ਉਹਨਾਂ ਦਾ ਆਦੇਸ਼ ਹੋਏਗਾ ਉਸ ਮੁਤਾਬਕ ਹੀ ਸ਼੍ਰੋਮਣੀ ਅਕਾਲੀ ਦਲ ਉੱਥੇ ਜਾ ਕੇ ਅਸੀਂ ਪੇਸ਼ ਹੋ ਕੇ ਜੋ ਵੀ ਉਹਨਾਂ ਦਾ ਆਦੇਸ਼ ਹੋਏਗਾ ਉਹਦੀ ਪਾਲਣਾ ਕਰਾਂਗੇ।
ਜੀ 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 ਕੋਈ ਐਸਾ ਲੱਗਦਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਹ ਵੀ ਕਹਿੰਦੇ ਵਿਖਾਈ ਦੇ ਰਹੇ ਸੀ ਕਿ ਜੋ ਅੱਜ ਸੁਧਾਰ ਲਹਿਰ ਦਾ ਹਿੱਸਾ ਬਣੇ ਹੋਏ ਨੇ ਸਾਡੇ ਵੀਰ, ਉਹ ਵੀ ਉਸ ਸਮੇਂ ਸਾਡੇ ਨਾਲ ਹੀ ਸੀ, ਪਰ ਅੱਜ ਉਹਨਾਂ ਦੇ ਵੱਲੋਂ ਹੀ ਸ਼ਿਕਾਇਤ ਦਿੱਤੀ ਗਈ ਹੈ। ਸੋ ਬਹੁਤ ਸਾਰੇ ਆਗੂ ਜਿਹੜੇ ਨੇ ਸੁਧਾਰ ਲਹਿਰ 'ਚ ਨੇ, ਜਿਹੜੇ ਉਸ ਵੇਲੇ ਕੈਬਨਿਟ ਮਿਨਿਸਟਰੀਆਂ ਦਾ ਆਨੰਦ ਮਾਣ ਰਹੇ ਸੀ, ਸੋ ਉਹਨਾਂ ਨੂੰ ਵੀ ਹੁਣ ਅੱਜ ਤਲਬ ਕੀਤਾ ਗਿਆ ਔਰ ਇਹ ਵੀ ਕਿਆਸਰਾਈਆਂ ਨੇ ਕਿ 2 ਦਸੰਬਰ ਨੂੰ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾ ਸਕਦਾ ਹੈ। ਸੋ ਇਸ ਓਵਰਆਲ ਸਿਨੈਰੀਓ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਮੈਂ ਜਿੱਦਾਂ ਕਿਹਾ ਕਿ ਇਹ ਮਸਲਾ ਹੁਣ ਤਖਤ ਸਾਹਿਬ ਦੇ ਉੱਤੇ ਹੈ, ਆਦੇਸ਼ ਤਖਤ ਸਾਹਿਬ ਦਾ ਆਉਣਾ, ਅਸੀਂ ਸਿਰ ਝੁਕਾ ਕੇ ਉਸ ਆਦੇਸ਼ ਨੂੰ ਮੰਨਣਾ ਹੈ, ਉਹਦੇ ਇੱਕ ਇੱਕ ਸ਼ਬਦ ਦੀ ਇਨ ਬਿਨ ਪਾਲਣਾ ਕਰਨੀ ਹੈ। ਸੋ ਅੱਜ ਮੈਨੂੰ ਲੱਗਦਾ ਕਿ ਜ਼ਿਆਦਾ ਇਹਦੇ ਤੇ ਕੋਈ ਵੀ ਡਿਸਕਸ਼ਨ ਨਹੀਂ ਹੋਣੀ ਚਾਹੀਦੀ। ਹੁਣ ਅਸੀਂ 2 ਤਰੀਕ ਨੂੰ ਜੋ ਉਹਨਾਂ ਦਾ ਆਦੇਸ਼ ਹੈ ਤਖਤ ਸਾਹਿਬ ਦਾ, ਉਹਦੀ ਪਾਲਣਾ ਕਰਦੇ ਹੋਏ ਉੱਥੇ ਜਾ ਕੇ ਪੂਰਨ ਸਮਰਪਣ ਭਾਵਨਾ ਦੇ ਨਾਲ ਸਾਡੀ ਲੀਡਰਸ਼ਿਪ ਜਾਏਗੀ। ਜੋ ਵੀ ਅਗਲਾ ਆਦੇਸ਼ ਹੋਏਗਾ ਉਹਦੀ ਪਾਲਣਾ ਕੀਤੀ ਜਾਏਗੀ।
ਠੀਕ ਹੈ ਸਰ, ਬਹੁਤ thank you
ਜੀ।
ਅਕਾਲੀ ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਚਰਨਜੀਤ ਸਿੰਘ ਬਰਾੜ ਨਾਲ ਗੱਲਬਾਤ ਕੀਤੀ ਹੈ ਸਿਮਰਨਜੀਤ ਸਿੰਘ ਕੌਰ ਗਿੱਲ ਵੱਲੋਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋ ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ। ਇਸ ਲਈ Akal Takht ਸਾਹਿਬ ਤੋਂ ਹੁਕਮ ਹੋਏ ਨੇ ਕਿ 2 ਦਸੰਬਰ ਨੂੰ ਤਲਬ ਕੀਤਾ ਗਿਆ 2007 ਤੋਂ ਲੈ ਕੇ 2017 ਤੱਕ ਦੀ ਤਤਕਾਲੀ ਕੈਬਨਿਟ ਨੂੰ, ਐਸਜੀਪੀਸੀ ਦੀ ਅੰਤਰਿਮ ਕਮੇਟੀ ਨੂੰ ਤੇ ਕੋਰ ਕਮੇਟੀ ਦੇ ਜਿਹੜੇ ਮੈਂਬਰ ਸੀ 2015 ਦੇ, ਉਹਨਾਂ ਨੂੰ। ਹੁਣ ਇਸ ਦੇ ਵਿੱਚ ਕਾਫੀ ਸਾਰੇ ਉਹ ਆਗੂ ਵੀ ਆਉਂਦੇ ਨੇ ਬਰਾੜ ਸਾਹਿਬ ਜਿਹੜੇ ਸੁਧਾਰ ਲਹਿਰ ਦਾ ਹਿੱਸਾ ਬਣੇ ਹੋਏ ਨੇ। ਸੋ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਇੱਕ ਗੱਲ ਹੈ ਕਿ ਜੇ ਕਿਸੇ ਵੀ ਇਨਸਾਨ ਤੋਂ ਕੋਈ ਵੀ ਕੁਤਾਹੀ ਹੋਈ ਹੈ ਔਰ ਜੋ ਵੀ ਸ਼੍ਰੀ Akal Takht ਸਾਹਿਬ ਉਹਦੇ 'ਚ ਸੇਵਾ, ਸਜ਼ਾ ਜਾਂ ਜੋ ਵੀ ਸ਼ਬਦ ਵਰਤਿਆ ਜਾਵੇ ਉਹ ਲਾਉਣਾ ਚਾਹੁੰਦੇ ਹੈ, ਤਾਂ ਜੋ ਲੱਗਣੀ ਚਾਹੀਦੀ ਹੈ ਤਾਂ ਮੇਰਾ ਖਿਆਲ ਹੈ ਸਾਰੇ ਹੀ ਖਿੜੇ ਮੱਥੇ ਪ੍ਰਵਾਨ ਕਰਨਗੇ, ਉਹ ਕਿਸੇ ਧੜੇ ਦੇ ਹੋਣ, ਕਿਸੇ ਮਤਲਬ ਇਸ ਟਾਈਮ ਥਾਂ ਤੇ ਹੋਣ, ਕਿਉਂਕਿ ਸਾਰੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਹੈ ਔਰ ਦਰਜਾ ਬਦਰਜਾ ਜਿੱਥੇ ਕਿਤੇ ਵੀ ਕਿਸੇ ਤੋਂ ਵੀ ਕੁਤਾਹੀ ਹੋਈ ਹੈ, ਇਹ ਬੜਾ ਇੱਕ ਚੰਗਾ ਮੌਕਾ ਹੀ ਹੋਊਗਾ ਕਿ ਆਪਣੇ ਦਿਲੋਂ ਪਸ਼ਚਾਤਾਪ ਕਰਕੇ ਤੇ ਦੁਬਾਰਾ ਪਾਰਟੀ ਜਿਹੜੀ ਹੈ ਖੁਦ ਬਖੁਦ ਮਜ਼ਬੂਤੀ ਵੱਲ ਨੂੰ ਵਧੇਗੀ।
ਬਰਾੜ ਸਾਹਿਬ, ਤਿੰਨ ਜਥੇਦਾਰ ਸਾਹਿਬਾਨ ਨੇ, ਗਿਆਨੀ ਗੁਰਮੁਖ ਸਿੰਘ ਔਰ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਇਕਬਾਲ ਸਿੰਘ, ਇਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ 2015 ਦਾ ਜਿਹੜਾ ਰਾਮ ਰਹੀਮ ਦਾ ਮਾਫੀਨਾਮਾ ਸੀ ਉਸ ਨੂੰ ਲੈ ਕੇ।
ਦੇਖੋ, ਜੋ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜੋ ਵੀ ਕਿਸੇ ਤੋਂ ਵੀ ਸਪਸ਼ਟੀਕਰਨ ਮੰਗਣ, ਕਿਸੇ ਤੋਂ ਵੀ ਜਿਹੜਾ ਹੈਗਾ ਜਵਾਬ ਮੰਗਣ ਜਾਂ ਕਿਸੇ ਨੂੰ ਵੀ ਜੋ ਉਹਨਾਂ ਨੂੰ ਠੀਕ ਲੱਗਦਾ ਗੁਰੂ ਦੇ ਆਸ਼ੇ ਮੁਤਾਬਕ ਸੇਵਾ ਲਾਉਣ, ਇਹ ਉਹਨਾਂ ਦਾ ਅਧਿਕਾਰ ਖੇਤਰ ਹੈ। ਮੈਂ ਕਹਿੰਦਾ ਇਹ ਬਹੁਤ ਚੰਗਾ welcome step ਹੈ ਕਿ ਜੋ ਵੀ ਅੱਜ ਤੱਕ ਇਲਜ਼ਾਮਾਤ ਲੱਗਦੇ ਸੀ ਸ਼੍ਰੋਮਣੀ ਅਕਾਲੀ ਦਲ ਜਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਤੇ, ਉਹ ਮੇਰਾ ਖਿਆਲ ਹੈ ਕਿ ਇਹਨਾਂ ਪ੍ਰਕਿਰਿਆ ਦੇ ਵਿੱਚੋਂ ਲੰਘਣ ਤੋਂ ਬਾਅਦ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਸਾਰੇ ਜਿਹੜੇ ਹੈਗੇ ਆ ਉਹ ਮਤਲਬ ਚੰਗਾ ਮੈਸੇਜ ਆਏਗਾ। ਬਹੁਤ ਸਾਡੇ ਗੁਰੂ ਦੇ ਚਰਨਾਂ 'ਚ ਰਹਿਣ ਲਈ, ਗੁਰੂ ਦੇ ਕਹਿ ਲਈਏ ਕਿ ਜੋ ਸਾਡੀ ਮਰਯਾਦਾ ਹੈ ਉਹਨੂੰ ਬਹਾਲ ਕਰਨ ਲਈ ਇਹ ਸਮੇਂ ਦੇ ਹਿਸਾਬ ਨਾਲ ਬਹੁਤ ਜ਼ਰੂਰਤ ਸੀ।
ਜੀ, ਬਹੁਤ ਸ਼ੁਕਰੀਆ ਬਰਾੜ ਸਾਹਿਬ।
ਕਾਫੀ ਲੰਮੇ ਸਮੇਂ ਤੋਂ ਲਗਾਤਾਰ ਜਥੇਦਾਰ ਸਾਹਿਬ ਨੂੰ ਚਿੱਠੀ ਪਾਈਆਂ ਗਈਆਂ ਵੀ ਸਰਦਾਰ Sukhbir Singh Badal ਦੇ ਉੱਤੇ ਫੈਸਲਾ ਸੁਣਾਇਆ ਜਾਵੇ, ਕਿਉਂਕਿ ਜਿਹੜੇ ਚੋਣਾਂ ਨੇ ਉਹਦੇ ਵਿੱਚ ਸਰਦਾਰ Sukhbir Singh Badal ਨਹੀਂ ਸਰਗਰਮ ਹੋ ਸਕੇ ਤੇ ਦੂਜੇ ਪਾਸੇ ਬਾਈ ਇਲੈਕਸ਼ਨ ਦੇ ਵਿੱਚ ਵੀ ਉਹ ਨਹੀਂ ਨਜ਼ਰ ਆਏ, ਜਿਹਦੇ ਕਰਕੇ ਪਾਰਟੀ ਵੱਲੋਂ ਚੋਣਾਂ ਵੀ ਲੜੀਆਂ ਗਈਆਂ। ਇੱਕ ਕਿਹਾ ਗਿਆ ਕਿ ਜੋ ਜਥੇਦਾਰ ਫੈਸਲਾ ਸੁਣਾਉਣਗੇ ਉਹ ਇੱਕ ਸਤਿਕਾਰਯੋਗ ਹੋਵੇਗਾ, ਜੋ ਵੀ ਫੈਸਲਾ ਹੋਏਗਾ। ਹੁਣ ਵੇਖਣਾ ਹੋਵੇਗਾ 2 ਦਸੰਬਰ ਵਾਲੇ ਦਿਨ ਜਥੇਦਾਰ ਸਾਹਿਬ ਕੀ ਫੈਸਲਾ ਸੁਣਾਉਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।